ਲਿਫਟਿੰਗ ਭਾਅ ਲੱਗਣ ਨੂੰ ਮੰਨ ਲਓ ਅਹ ਭਾਅ ਲੱਗਣ ਨੂੰ ਅੱਜ ਤਕਰੀਬਨ ਮਹੀਨੇ ਦੇ ਕਰੀਬ ਹੋ ਗਿਆ ਜੀ। ਸੋਲਾਂ ਨੌ ਤੋਂ ਉਸ ਤੋਂ ਭਾਅ ਸਟਾਰਟ ਹੈ ਜੀ ਸਰਕਾਰੀ, ਪਰ ਫਿਰ ਵੀ ਭਾਅ ਮਾਤਰਾ ਕਿਸੇ ਵੀ ਦੁਕਾਨ ਦੇ ਦੋ ਸੌ ਗੱਟਾ, ਸੌ ਗੱਟਾ ਲਿਖਾਉਂਦੇ ਆ। ਇੰਸਪੈਕਟਰ ਦੇ ਪਾਸ ਹੋਣ ਦੇ ਬਾਵਜੂਦ ਵੀ ਆਹ ਵੇਖੋ ਮੰਡੀ 'ਚ ਬੋਰੀਆਂ ਦੇ ਅੰਬਰ, ਬੜਾ ਬੁਰਾ ਹਾਲ ਹੈ ਜੀ। ਮੰਨ ਲਓ ਅੱਗੇ ਲੇਬਰਾਂ ਸਾਡੇ ਕੋਲ ਹੈ ਨਹੀਂ, ਲੇਬਰਾਂ ਦੀ ਦਿੱਕਤ ਬਹੁਤ ਆ ਰਹੀ ਹੈ, ਲੇਬਰ ਨੂੰ ਬੜੀ ਪਰੇਸ਼ਾਨੀ ਹੈ ਜੀ। ਪਹਿਲਾਂ ਉਹਨੂੰ ਸਾਨੂੰ ਖਿਲਾਰਨਾ ਪੈਂਦਾ, ਫਿਰ ਝਾੜਨਾ ਪੈਂਦਾ, ਫਿਰ ਉਸ ਤੋਂ ਬਾਅਦ ਜੇ ਮੰਨ ਲਓ ਇੰਸਪੈਕਟਰ ਪਾਸ ਵੀ ਕਰ ਜੇ, ਫਿਰ ਸਾਨੂੰ ਉੱਥੇ ਬੋਰੀ ਢੰਗ ਲਾਣੀ ਪੈ ਰਹੀ ਹੈ। ਹੁਣ ਜਿਹੜਾ ਅਸੀਂ ਅ, ਪ੍ਰਸ਼ਾਸਨ ਤੋਂ ਜ- ਮੰਗ ਕਰਦੇ ਹਾਂ ਕਿ ਜਿਹੜਾ ਮੰਨ ਲਓ ਇੰਸਪੈਕਟਰ ਨੇ ਪਾਸ ਕਰਤਾ, ਭਾਅ ਲਾਤਾ, ਉਹ ਮਾਲ ਕਿਉਂ ਨਹੀਂ ਚੁੱਕੀ ਰਿਹਾ? ਅਸੀਂ ਪੁੱਛਣ ਜਾਂਦੇ ਤੇ ਅਹ, ਆਪਣੇ ਬਾਰਿਸ਼ ਦੇ ਟਾਈਮ ਹੈ ਜੀ, ਦੋ ਤਿੰਨ ਦਿਨਾਂ ਨੂੰ ਬਾਰਿਸ਼ ਦੇ ਦੱਸ ਰਹੇ ਆ। ਤੇ ਅਗਰ ਬਾਰਿਸ਼ ਹੋ ਗਈ ਤਾਂ ਕੌਣ ਤੇ ਜ਼ਿੰਮੇਵਾਰ ਹੈ? ਲੇਬਰ ਨੂੰ ਖੱਜਲ ਖਰਾਬ ਹੋਣਾ ਪੈਣਾ ਤੇ ਉਹਨੂੰ ਤਾਂਗ ਲਾਣੀ, ਸਾਨੂੰ ਤਾਂਗ ਦਾ ਇੱਕ ਰੁਪਏ ਨਹੀਂ ਮਿਲਦਾ ਜੀ, ਕਿ ਡਬਲ ਮਜ਼ਦੂਰੀ ਸਾਨੂੰ ਪੈ ਰਹੀ ਹੈ। ਜਿਹਦਾ ਅਸੀਂ ਮੰਨ ਲਓ ਸਾਲ ਦਾ ਲਾਈ ਨਾ, ਸਾਨੂੰ ਮਸਾਂ ਢਾਈ ਸੌ ਰੁਪਏ ਤਕਰੀਬਨ ਪਰ ਪਰ ਦੇ ਪੈਂਦੀ ਮਿਲਦਾ ਹੈ। ਅਸੀਂ ਚ- ਪ੍ਰਸ਼ਾਸਨ ਚਾਹੁੰਦੇ ਹਾਂ ਕਿ ਜਿਹੜਾ ਮਾਲ ਵਿਕ ਗਿਆ ਉਹ ਨਾਲ ਦੀਆਂ ਚੱਕਿਆ ਜਾਵੇ ਤਾਂ ਕਿ ਜਗ੍ਹਾ ਦੀ ਸਮੱਸਿਆ ਨਾ ਆਵੇ। ਹੁਣ ਥੋੜੇ ਦਿਨਾਂ ਨੂੰ ਮੰਨ ਲਓ ਅਹ, ਹੁਣ ਪਰਮਲ ਝੋਨਾ ਹੈ, ਲਿਫਟਿੰਗ ਨਹੀਂ ਹੋ ਰਹੀ, ਥੋੜੇ ਦਿਨਾਂ ਨੂੰ, ਦੋ ਚਾਰ ਦਿਨਾਂ ਨੂੰ ਬੱਸ ਵੀ ਸਟਾਰਟ ਹੋਏ ਨੇ, ਡਬਲ ਸੀਜ਼ਨ ਹੋਏ ਨਹੀਂ, ਸਾਨੂੰ ਜਗ੍ਹਾ ਦੀ ਦਿੱਕਤ ਬਹੁਤ ਆਣੀ ਹੈ। ਫਿਰ ਸਾਡੇ ਪ੍ਰਧਾਨ ਜੀ ਜਿਹੜੇ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਜੀ ਹੈ, ਅਸਾਂ ਨੂੰ ਬੜੀ ਵਾਰੀ ਕਹਿ ਚੁੱਕੇ ਆ, ਜਿਹੜਾ ਮਾਲ ਜਿਹੜਾ ਖਰੀਦ ਕੇ ਉਹਨਾਂ ਚੁਕਵਾਓ ਜੀ, ਪਰ ਉਹ ਸਾਡੀ ਗੱਲ ਨਹੀਂ ਸੁਣਾਈ ਕਰ ਰਹੇ। ਫਿਰ ਆਨੇ ਉਹਨਾਂ ਨੂੰ ਦੱਸਿਆ ਜੀ ਤੇ ਸਮੱਸਿਆ ਜੀ ਚੌਕੀਦਾਰਾਂ ਦੀ ਵੀ ਪ੍ਰਧਾਨ ਜੀ ਤੇ ਸਾਨੂੰ ਚੌਕੀਦਾਰ ਦਿੱਤੇ ਜਾਣ। ਪ੍ਰਧਾਨ ਜੀ ਕਹਿੰਦੇ ਵੀ ਸਹੀ ਸਿਰਫ ਸੱਤ ਚੌਕੀਦਾਰ ਦੇਵਾਂਗੇ। ਪ੍ਰਧਾਨ ਜੀ ਨੂੰ ਮੈਂ ਕਿਹਾ ਜੀ ਚੌਦਾਂ ਗੇਟ ਆ ਮੰਡੀ ਦੇ, ਵੀ ਸੱਤ ਚੌਕੀਦਾਰ ਸਰਨਾ ਨਹੀਂ। ਪ੍ਰਧਾਨ ਜੀ ਕਹਿੰਦੇ ਵੀ ਸਾਡੇ ਕੋਲ ਇਸ ਤੋਂ ਬਾਅਦ ਸਾਡੇ ਕੋਲ ਹੈ ਨਹੀਂ। ਅਸੀਂ ਜ਼ਿਲ੍ਹਾ ਪ੍ਰਧਾਨ ਜੀ ਨੂੰ ਬੇਨਤੀ ਕਰਦੇ ਹਾਂ ਜੋ ਕਾਕਾ ਵੜਾਂਗ ਜੀ, ਵੀ ਸਾਡੀ ਸੁਣਾਈ ਕੀਤੀ ਜਾਣ, ਪਰ ਕੱਚੇ ਆੜ੍ਹਤ ਦੇ ਪ੍ਰਧਾਨ ਜਿਹੜੇ ਅਹ, ਇਕਬਾਲ ਜੀ, ਉਹ ਸਾਡੀ ਗੱਲ ਨਹੀਂ ਸੁਣਾਈ ਕਰ ਰਹੇ। ਉਹਨੇ ਸਾਨੂੰ ਅੱਜ ਕਿਹਾ ਵੀ ਇਹ ਸੱਤ ਚੌਕੀਦਾਰ ਤੋਂ ਅਸੀਂ ਵੱਧ ਨਹੀਂ ਦਿੰਦੇ, ਇਸ ਤੋਂ ਬਾਅਦ ਤੁਸੀਂ ਲੱਗਨੇ ਤੁਸੀਂ ਲਾ ਲਓ। ਦੱਸੋ ਅਸੀਂ ਚੌਕੀਦਾਰ ਆਪਦੇ ਕੋਲ ਲਾਵਾਂਗੇ, ਸਾਡੀ ਇੰਨੀ ਦਿਹਾੜੀ ਨਹੀਂ ਪੈਂਦੀ ਤੇ ਚੌਕੀਦਾਰ ਅਸੀਂ ਆਪ ਕਿੱਥੋਂ ਲਾ ਲਾਂਗੇ ਜੀ?
ਕੀ ਮੰਗ ਕਰਦੇ ਹੋ?
ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ, ਜੇ ਮੰਨ ਲਓ ਬ- ਬਾਰਿਸ਼ ਆ ਗਈ, ਇਹ ਝੋਨੇ ਖਰਾਬ ਹੋ ਗਿਆ, ਪ੍ਰਸ਼ਾਸਨ ਜ਼ਿੰਮੇਵਾਰੀ ਹੈ ਇਹਦੀ।